ਇੱਕ ਨਾ ਸ਼ਹਿਰ ਦੇ ਵਿੱਚ ਬੜਾ ਮਸ਼ਹੂਰ ਢਾਬਾ ਸੀ। ਉਸ ਢਾਬੇ ਤੇ ਖਾਣ ਪੀਣ ਦੀਆਂ ਚੀਜ਼ਾਂ ਬਹੁਤ ਮਸ਼ਹੂਰ ਸਨ। ਉਸ ਢਾਬੇ ਤੇ ਲੋਕਾਂ ਦੀ ਭੀੜ ਬੜੀ ਆਇਆ ਕਰੇ, ਸਾਰੇ ਲੋਕ ਖਾਣ ਪੀਣ ਉੱਥੇ ਹੀ ਆਉਂਦੇ ਹੁੰਦੇ ਸੀ। ਜਦੋਂ ਲੋਕਾਂ ਦੀ ਭੀੜ ਲੱਗਿਆ ਕਰੇ, ਉਹ ਭੀੜ 'ਚ ਇੱਕ ਬੰਦਾ ਆਉਂਦਾ ਸੀ। ਉਹ ਬੰਦਾ ਖਾਣਾ ਪੀਣਾ ਖਾਧਾ, ਬਿਨਾਂ ਪੈਸੇ ਦਿੱਤੇ ਚੋਰੀ ਚੋਰੀ ਵੇਚਦੀ ਲੋਕਾਂ ਦੀ ਲੰਘ ਜਾਇਆ ਕਰੇ। ਇਹ ਚੀਜ਼ ਨੂੰ ਭੀੜ ਦੇ ਵਿੱਚ ਇੱਕ ਬੰਦਾ ਵੇਖਦਾ ਰਿਹਾ। ਪਹਿਲੇ ਦਿਨ ਦੇਖਿਆ, ਦੂਜੇ ਦਿਨ ਵੇਖਿਆ, ਤੀਜੇ ਦਿਨ ਉਹ ਭਾਈ ਢਾਬੇ ਦੇ ਮਾਲਕ ਕੋਲੇ ਚਲਿਆ ਗਿਆ। ਕਹਿੰਦਾ, ਸਾਹਿਬ, ਜਦੋਂ ਕਹਿੰਦਾ ਤੁਹਾਡੇ ਢਾਬੇ ਤੇ ਭੀੜ ਲੱਗਦੀ ਹੈ, ਇੱਕ ਬੰਦਾ ਆਉਂਦਾ, ਕਹਿੰਦਾ ਉਹ ਰੋਜ਼ ਰੋਟੀ ਪਾਣੀ ਖਾ ਜਾਂਦਾ ਤੇ ਬਿਨਾਂ ਪੈਸੇ ਦਿੱਤੇ ਚੋਰੀਓਂ ਟੱਪ ਜਾਂਦਾ, ਤੁਸੀਂ ਉਹਨੂੰ ਕੁਝ ਕਹਿੰਦੇ ਕਾਹਤੋਂ ਨਹੀਂ? ਢਾਬੇ ਦਾ ਮਾਲਕ ਹੱਸਣ ਲੱਗਿਆ। ਕਹਿੰਦਾ, ਮੈਨੂੰ ਪਤਾ ਉਹ ਬਿਨਾਂ ਪੈਸੇ ਦਿੱਤੇ ਜਾਂਦਾ। ਕਹਿੰਦਾ, ਨਾਲੇ ਤੂੰ ਪਹਿਲਾ ਬੰਦਾ ਨਹੀਂ ਜਿਹਨੇ ਮੈਨੂੰ ਦੱਸਿਆ। ਕਹਿੰਦਾ, ਮੈਨੂੰ ਪਹਿਲਾਂ ਹੀ ਬਹੁਤ ਲੋਕਾਂ ਨੇ ਦੱਸਿਆ। ਕਹਿੰਦਾ, ਇੱਕ ਦਿਨ ਮੈਂ ਉਹਦੇ ਪਿੱਛੇ ਚਲਿਆ ਗਿਆ ਵੀ ਜਾਂਦਾ ਕਿੱਧਰ ਆ। ਕਹਿੰਦਾ, ਮੈਂ ਪਿੱਛੇ ਗਿਆ, ਮੈਨੂੰ ਜਾ ਕੇ ਪਤਾ ਲੱਗਿਆ ਉਹ ਨੇੜੇ ਦੇ ਬੱਸ ਸਟੈਂਡ ਦੇ ਬਾਹਰ ਬੈਠ ਕੇ ਭੀਖ ਮੰਗਦਾ। ਇੱਕ ਦਿਨ ਕਹਿੰਦਾ ਮੈਂ ਵੇਖਿਆ ਮੇਰੇ ਢਾਬੇ ਦੇ ਬਾਹਰ ਖੜਾ ਉਹ ਰੱਬ ਨੂੰ ਕਹਿ ਰਿਹਾ ਸੀ, ਹੇ ਰੱਬਾ, ਆਹ ਢਾਬੇ ਦੇ ਵਿੱਚ ਅੱਜ ਵੀ ਬਹੁਤ ਜ਼ਿਆਦਾ ਭੀੜ ਆਵੇ, ਬਹੁਤ ਜ਼ਿਆਦਾ ਲੋਕ ਆਉਣ, ਤਾਂ ਕਿ ਜਿਵੇਂ ਭੀੜ ਆਵੇ ਤੇ ਮੈਂ ਚੁੱਪਚਾਪ ਰੋਟੀ ਖਾ ਕੇ ਇੱਥੋਂ ਨਿਕਲ ਜਾਂ। ਕਹਿੰਦਾ, ਹੋ ਸਕਦਾ ਸਾਡੇ ਢਾਬੇ ਤੇ ਇੰਨੇ ਲੋਕ ਆਉਂਦੇ, ਇੰਨੀ ਭੀੜ ਲੱਗਦੀ ਹੈ, ਸ਼ਾਇਦ ਇਹਦੀਆਂ ਦੁਆਵਾਂ ਦੇ ਕਰਕੇ ਹੋ ਸਕਦਾ, ਇਹਦੀਆਂ ਦੁਆਵਾਂ ਦੇ ਕਰਕੇ ਹੀ ਸਾਡਾ ਢਾਬਾ ਚੱਲੀ ਜਾਂਦਾ। ਇਹ ਗੱਲ ਸਾਹਮਣੇ ਵਾਲਾ ਬੰਦਾ ਸਮਝ ਗਿਆ। ਉਹ ਬੰਦੇ ਨੂੰ ਇਹ ਗੱਲ ਸਮਝ ਆ ਗਈ ਵੀ ਕਈ ਵਾਰੀ ਸਾਡੀ ਕਾਮਯਾਬੀ ਦੇ ਪਿੱਛੇ ਸਾਡੀ ਮਿਹਨਤ ਨਹੀਂ ਹੁੰਦੀ, ਕਈ ਵਾਰੀ ਕਿਸੇ ਦੀਆਂ ਦਿੱਤੀਆਂ ਸੱਚੀਆਂ ਦੁਆਵਾਂ ਵੀ ਸਾਨੂੰ ਕਾਮਯਾਬ ਕਰ ਜਾਂਦੀਆਂ। ਨਾਲੇ ਕਈ ਵਾਰੀ ਜਿੱਥੇ ਸਾਡੀ ਮਿਹਨਤ ਸਾਨੂੰ ਨਹੀਂ ਪਹੁੰਚਾ ਸਕਦੀ, ਉੱਥੇ ਕਿਸੇ ਦੀਆਂ ਸੱਚੀਆਂ ਦੁਆਵਾਂ ਸਾਨੂੰ ਪਹੁੰਚਾ ਦਿੰਦੀਆਂ। ਹਮੇਸ਼ਾ ਯਾਦ ਰੱਖਿਓ, ਜੇ ਤੁਹਾਡੀ ਜ਼ਿੰਦਗੀ 'ਚ ਕੋਈ ਐਦਾਂ ਦਾ ਹੈ ਜਿਹੜਾ ਤੁਹਾਡੇ ਵਾਸਤੇ ਸੱਚੀਆਂ ਦੁਆਵਾਂ ਕਰਦਾ ਹੈ, ਤਾਂ ਉਹਦਾ ਸਾਥ ਨਾ ਛੱਡਿਓ।
ਮੇਰੀ ਉਹਨੂੰ ਪਾਉਣ ਦੀ।